ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਹਰਵੇਲ ਦੇ ਫਾਰਮ ਤੇ ਪੁੱਜੇ ਹਾਂ ਦੋਸਤੋ। ਤੇ ਅੱਜ ਵੀ ਤੁਹਾਨੂੰ ਬਿਲਕੁਲ ਜਿਹੜੇ ਇਸ ਵੀਡੀਓ ਦੇ ਵਿੱਚ ਨਗ ਆਪਾਂ ਟੋਟਲ 4 ਦਿਖਾਉਣੇ ਆ। ਤੇ ਜੇਕਰ ਦੋਸਤੋ ਇੱਕ ਸ਼ਾਰਟ ਦੇ ਵਿੱਚ ਚੌਂ ਨਗਾਂ ਦੀ ਆਪਾਂ ਗੱਲ ਕਰੀਏ, ਇੱਕ ਬਿਲਕੁਲ ਢੁੱਕੀ ਤਿਆਰੀ ਵਾਲੀ ਤੁਹਾਨੂੰ ਝੋਟੀ ਦਿਖਾਵਾਂਗੇ, ਫੁੱਲ ਵੱਡੇ ਕੱਦ ਕਾਠ ਵਾਲੀ ਆ। ਇੱਕ ਇਧਰ ਤੁਹਾਨੂੰ ਜਿਹੜੀ ਦੋਸਤੋ ਬੱਲੀ ਮੱਝ ਆਪਾਂ ਦਿਖਾ ਦਿੰਦੇ ਆ, ਬਿਲਕੁਲ ਤਾਜੀ ਸੱਜਰ ਸੂਈ ਆ। ਤੇ ਇੱਕ niliravi ਦਾ ਕੱਟਾ, ਠੀਕ ਆ ਜੀ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਇੱਕ ਛੋਟਾ ਕੱਟਾ ਚਾਹੀਦਾ ਕੋਈ ਸਾਲ ਸਵਾ ਸਾਲ ਦੀ ਉਮਰ ਦੇ ਵਿੱਚ। ਇੱਕ ਦੋਸਤੋ ਕੱਟਾ ਆਪਾਂ ਤੁਹਾਨੂੰ niliravi ਦਾ ਦਿਖਾਵਾਂਗੇ। ਇੱਕ ਬਿਨ ਬੱਚੇ ਤੋਂ ਇਹ ਮੱਝ ਤੁਹਾਨੂੰ ਦਿਖਾ ਦਾਂਗੇ, ਕੋਈ ਡੇਢ ਦੋ ਦੋ ਕੁ ਮਹੀਨੇ ਦਾ ਵੀਰ ਦੱਸ ਰਿਹਾ ਵੀ ਉੱਚਾ ਸੂਆ, ਠੀਕ ਆ, ਹੈ ਬਿਨ ਬੱਚੇ ਤੋਂ ਆ। ਇਹ ਦੋਸਤੋ ਅੱਜ ਚਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲੂਗੀ, ਠੀਕ ਆ ਜੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਤੇ ਜਿਨ੍ਹਾਂ ਦੇ ਵਿੱਚੋਂ ਦੋਸਤੋ ਅੱਜ ਤਿੰਨ ਮੱਝਾਂ, ਇੱਕ ਮਾਲੀ, ਇੱਕ ਕੱਟਾ niliravi ਦਾ, ਠੀਕ ਆ।
ਗੁਰਪ੍ਰੀਤ, ਕੱਟੇ ਦੇ ਕਾਰਨ ਨਿੱਕੀ ਜਿਹੀ ਨਾ ਸੰਗਲੀ ਚੱਬੂ ਨਾਲ ਉਹ ਪਤਾ ਹੋਈ ਸੰਗਲੀ ਤੇ ਪਈ।
ਸੋ ਪਸ਼ੂ ਜ਼ਿਆਦਾਤਰ ਸਾਰੇ ਟੱਚ niliravi ਦੇ ਨਾਲ ਹੀ ਆ। ਇੱਕ ਜਿਹੜੀ ਮੱਝ ਆ ਦੋਸਤੋ ਕੱਦ ਬੁੱਤ ਵਾਲੀ ਤੁਹਾਨੂੰ ਵੱਡੀ ਆਪਾਂ ਦਿਖਾਵਾਂਗੇ, ਠੀਕ ਆ ਜੀ। ਇਹ ਗੱਭਣ ਤਿਆਰੀ ਵਾਲਾ ਪਸ਼ੂ ਆ। ਸੋ ਚੰਗੀ ਵੀਰ ਮਿਲਕ ਰਿਕਾਰਡ ਚੰਗਾ ਦੱਸ ਰਿਹਾ ਵੀ ਪਿਛਲੇ ਸੂਬੇ ਜਿੱਥੋਂ ਵੀ ਖਰੀਦੀ ਆ, ਘਰ ਵਾਲਿਆਂ ਵੱਲੋਂ ਚੰਗੀ ਤਸੱਲੀ ਮਿਲੀ ਆ। ਉਸ ਬਿਹਾਫ ਤੇ ਦੋਸਤੋ ਆਪਾਂ ਅੱਗੇ ਗੱਲਬਾਤ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀਰ ਦੁੱਧ ਵਧੇਰੇ ਚੋਲੇ, ਘੱਟ ਚੋਲੇ, ਚੰਗੀ ਸੇਵਾ ਕਰ ਲੇ, ਠੀਕ ਆ ਜੀ। ਉਹ ਸਭ ਕੁਝ ਆਪਾਂ ਹਰ ਵਾਰ ਕਹਿੰਦੇ ਆ ਵੀ ਸੇਵਾ ਤੇ ਡਿਪੈਂਡ ਆ। ਤੇ ਬਾਕੀ ਪਸ਼ੂ ਤੁਹਾਨੂੰ ਦਿਖਾ ਦਾਂਗੇ ਅੱਜ ਹਰਵੇਲ ਦੇ ਫਾਰਮ ਤੋਂ ਟੋਟਲ 4, ਇੱਕ niliravi ਦਾ ਕੱਟਾ ਮਾਲੀ ਆ, ਉਹ ਤੀਜੇ ਨੰਬਰ ਤੇ ਦਿਖਾ ਦਾਂਗੇ। ਆਓ ਕਰਦੇ ਆ ਗੱਲਬਾਤ ਵੀਰ ਹਰਵੇਲ ਦੇ ਨਾਲ, ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਸ?
ਬਹੁਤ ਵਧੀਆ ਵੀਰ ਹਰਵੇਲ।
ਵਧੀਆ ਵਧੀਆ।
ਅੱਜ ਹਰਵੇਲ ਪਸ਼ੂ ਆਪਣੇ ਕੋਲ ਜਿਹੜੇ ਦੁਧਾਰੂ ਨੇ ਟੋਟਲ 3 ਨਗ ਨੇ।
ਬਿਲਕੁਲ ਜੀ, ਤਿੰਨ ਨੇ, ਦੋ ਸੂਈਆਂ ਸਵਾਈਆਂ, ਇੱਕ ਗੱਭਣ, ਇੱਕ ਡਾਇਮੰਡ ਦਾ ਬੱਚਾ ਨੀਲੀ ਦਾ ਕੱਟਾ।
ਹਾਂਜੀ, ਨੀਲੀ ਦਾ ਡਾਇਮੰਡ ਬੁੱਲ ਦਾ,
ਬਿਲਕੁਲ, ਹਾਂ, ਬਿਹਾਰੀ ਵਾਲੇ ਆਪਣੇ ਸੁਖਵਿੰਦਰ ਵੀਰ ਵਾਲੇ ਦਾ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ ਇੱਕ ਡਾਇਮੰਡ ਬੁੱਲ ਦਾ ਵੀਰ ਬੱਚਾ ਕਹਿ ਰਿਹਾ, ਠੀਕ ਆ ਜੀ। niliravi ਦਾ ਕੱਟਾ ਤੁਹਾਨੂੰ ਦਿਖਾਵਾਂਗੇ। ਸੋ ਤੀਸਰੇ ਨੰਬਰ ਤੇ ਆ, ਠੀਕ ਆ ਜੀ। ਬਾਕੀ ਦੁਧਾਰੂ ਪਸ਼ੂਆਂ ਦੀ ਡਿਟੇਲ ਤੁਹਾਨੂੰ ਕੱਲੇ ਕੱਲੇ ਸਟੈਪ ਬਾਏ ਸਟੈਪ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ ਡਿਟੇਲ। ਸੋ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਆਓ ਕਰਦੇ ਹਾਂ ਸ਼ੁਰੂਆਤ। ਹਰਵੇਲ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰਦੇ ਹਾਂ, ਇਸ ਝੋਟੀ ਦੀ ਵੀਰੇ ਕੀ ਡਿਟੇਲ ਆ?
ਬਿਲਕੁਲ ਸੰਧੂ ਸਾਹਿਬ, ਦੂਜਾ ਸੂਆ ਝੋਟੀ ਨੇ ਸੂਣਾ, ਹਰਿਆਣੇ ਤੋਂ ਆਪਾਂ ਲੈ ਕੇ ਆਂਦੀ ਹੈ।
ਹਾਂਜੀ ਹਾਂਜੀ,
ਕੰਨੀਆਂ ਵਾਲੇ ਦੰਦ ਇਹਨੇ ਬਰਾਬਰ ਨਹੀਂ ਕੀਤੀ, ਹਜੇ ਜਵਾਨ ਨਹੀਂ ਹੋਈ ਹੈ। ਦੂਜਾ ਸੂਆ ਸੂਣਾ ਜੀ, ਹਜੇ ਕੰਨੀਆਂ ਵਾਲੇ ਤੇ ਦੁੱਧ ਵਾਲੇ ਦੰਦ ਆ ਝੋਟੀ ਦੇ।
ਅੱਛਾ ਜੀ, ਠੀਕ ਹੈ ਜੀ।
ਕੱਦ ਬੁੱਤ ਵੱਲੋਂ ਤਾਂ ਬੇਹੱਦ, ਮਤਲਬ ਕੀ ਕਹਿੰਦੇ,
ਤੇ ਢਾਂਚਾ ਢੂੰਚਾ ਹਰਵੇਲ ਚੰਗਾ ਵੱਡਾ ਹਨਾ।
ਬਿਲਕੁਲ ਜੀ, ਹਾਂ, ਘੋੜਿਆਂ ਵਾਂਗੂ ਆ ਜੀ, ਬਿਲਕੁਲ ਹਾਥੀਆਂ ਵਾਲੀ ਜਿਵੇਂ ਕਹਿ ਸਕਦੇ ਨਾ।
ਲਓ ਜੀ ਇੱਕ ਵਾਰ ਦੋਸਤੋ ਕੱਦ ਹਾਈਟ ਤੁਸੀਂ ਚੈੱਕ ਕਰੋ, ਵੇਲ ਵੂਲ ਵੇਖੋ, ਸਪੈਸ਼ਲ ਵੇਲ ਆ, ਲੰਬਾਈ ਪੂਰੀ ਆ, ਕੱਦ ਕਾਠ ਪੂਰਾ ਵੱਡਾ।
ਕੱਦ ਵੇਖੋ ਜੀ ਪਹਿਲਾਂ ਤਾਂ, ਬਹੁਤ ਜ਼ਿਆਦਾ ਹੈ।
ਸੋ ਸੈਕਿੰਡ ਟਾਈਮਰ ਆ, ਠੀਕ ਆ ਜੀ। ਦੂਜਾ ਸੂਆ ਇਸ ਝੋਟੀ ਨੇ ਸੂਣਾ ਤੇ ਚੌੜੀ ਪਿੱਠ ਪੁੜੇ ਦੀ ਆ, ਠੀਕ ਆ। ਆਹ ਦੇਖੋ, ਪਿੱਠ ਪੁੜੇ ਤੋਂ ਬਿਲਕੁਲ ਚੌੜੀ ਆ, ਜਿੱਦਾਂ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਫੁੱਲ ਵੱਡੇ ਕੱਦ ਕਾਠ ਦੇ।
ਸੰਧੂ ਸਾਹਿਬ, ਉਹਨਾਂ ਦੇ ਮੁਤਾਬਕ ਇਹਦੀ ਮਾਂ ਦਾ 21 ਕਿਲੋ ਦੁੱਧ ਸੀਗਾ।
ਅੱਛਾ ਜੀ।
ਇਹਦਾ ਵੀ ਪਹਿਲੇ ਸੂਏ ਦਾ ਜਿਹੜਾ 15 ਤੋਂ 16 ਲੀਟਰ ਰਿਹਾ ਤੇ ਵਿਰਾਟ ਦੀ ਧੀ ਆ ਇਹ।
ਇਹ ਆਪ?
ਹਾਂ ਬਿਲਕੁਲ ਜੀ, ਆਮ ਹੀ ਆਪਾਂ ਮੇਲਿਆਂ 'ਚ ਕਈ ਵਾਰ ਜਾਂਦੇ ਆ, ਦੇਖਦੇ ਆ।
ਹਾਂ,
ਦੇਖੋ ਦੇਖਿਆ ਹੀ ਆ ਮਾਲੀ ਸਾਰਿਆਂ ਨੇ ਤਕਰੀਬਨ।
ਠੀਕ ਹੈ ਜੀ। ਲਓ ਦੋਸਤੋ, ਚੰਗੀ ਵੀਰ ਮਿਲਕ ਰਿਕਾਰਡ ਦੱਸ ਰਿਹਾ ਇਸ ਦੀ ਮਦਰ ਦਾ। ਤੇ ਇਹਦਾ ਹਰਵੇਲ ਕੋਈ ਪਹਿਲੇ ਸੂਏ ਕਿੰਨਾ ਕੁ ਵੀਰੇ ਦੁੱਧ ਕੋਈ ਚੋਇਆ ਚਵਾਇਆ, ਕੋਈ ਮਾੜੀ ਮੋਟੀ ਕੋਈ ਗੱਲਬਾਤ ਕੀਤੀ ਹੋ?
ਵੀਰ ਜੀ, ਉਹਨਾਂ ਨੇ ਮਤਲਬ 14 ਤੋਂ 16 ਦੇ ਵਿਚਕਾਰ ਜਿਹੜਾ ਨਾਰਮਲ ਘਰੇਲੂ ਸੇਵਾ ਤੇ ਚੁਆਈ ਕੀਤੀ ਆ।
ਹਾਂ,
ਠੀਕ ਹੈ ਜੀ, ਉਮੀਦ ਕਰਦੇ ਹਾਂ ਕਿ ਐਰਕੀ ਝੋਟੀ ਜਿਹੜੀ ਆ 18 19 ਤੇ ਚੱਲੂਗੀ।
ਠੀਕ ਹੈ ਜੀ।
ਮਾਂ ਦਾ ਜਿਹੜਾ ਸੀਗਾ 20 ਤੋਂ ਬਾਹਰ ਰਿਹਾ ਜੀ ਰਿਕਾਰਡ।
ਠੀਕ ਹੈ ਜੀ।
ਬਾਕੀ ਝੋਟੀ ਨਹੀਂ ਸੰਧੂ ਸਾਹਿਬ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ।
ਬਿਲਕੁਲ। ਲਓ ਦੋਸਤੋ, ਜੰਮੀ ਪਲੀ ਪੂਰੀ ਆ, ਫੁੱਲ ਵਜਨ ਲੋਡ, ਪੂਰੀ ਜੰਮੀ ਪਲੀ, ਠੀਕ ਆ।
ਕੱਦ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜੀ।
ਕਰੋ ਚੈੱਕ, ਕੱਦ ਬੁੱਤ ਵਾਲੀ ਝੋਟੀ ਆ, ਠੀਕ ਆ ਜੀ।
ਬਾਕੀ ਬਣੂਗੀ ਬਹੁਤ ਜ਼ਿਆਦਾ ਕਿਉਂਕਿ ਲੇਵੇ ਦੀ ਬਣਤਰ ਆ ਜਿਹੜੀ ਕਿਸ਼ਤੀ ਸ਼ੇਪ ਦੇ ਵਿੱਚ ਆ। ਦੇਖਿਆ ਤੁਸੀਂ ਕਿੱਥੋਂ ਸ਼ੁਰੂ ਹੋ ਕੇ ਅੱਗੇ ਤੱਕ ਜਾਂਦੇ ਆ।
ਹੂੰ ਹੂੰ ਲਓ ਜੀ, ਸੋ ਬਿਲਕੁਲ ਗੱਭਣ ਤਿਆਰ ਪਸ਼ੂ ਐਨੀਮਲ ਜਿਹੜਾ ਦੋਸਤੋ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ।
ਫਿਰ ਠੰਡੀ ਠੁੰਡੀ ਬਹੁਤ ਜ਼ਿਆਦਾ ਜੀ।
ਤੇ ਪੱਧਰ ਵੈਸੇ ਵਿਖਾ ਲਾ, ਬਿਲਕੁਲ ਪੱਧਰ ਦਿਖਾਈ ਦੇ ਰਿਹਾ।
ਕੱਦ ਦੇਖੋ ਜੀ ਸੰਧੂ ਸਾਹਿਬ, ਬਾਕੀ ਤਾਂ ਖੈਰ ਚਲੋ ਗੱਲਾਂ ਕਰੀਦੀਆਂ ਹੀ ਨੇ, ਬਾਕੀ ਬਹੁਤ ਜ਼ਿਆਦਾ ਹਾਈਟ ਦੀ ਗੱਲ ਕਰੀਏ ਤਾਂ ਦੇਖੋ ਜੀ।
ਹਾਂਜੀ, ਹਾਂ, ਲਓ ਜੀ, ਸੋਹਣੀ ਹਾਈਟ ਦੇ ਵਿੱਚ ਆ, ਕੱਦ ਬੁੱਤ ਬਹੁਤ ਸੋਹਣਾ ਝੋਟੀ ਦਾ।
ਠੀਕ ਹੈ ਜੀ, ਬਿਲਕੁਲ ਜੀ।
ਇਧਰੋਂ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਇੱਕ ਵਾਰੀ ਥਣ ਦਿਖਾ ਦਈਏ।
ਥਣ ਵੀ ਬਹੁਤ ਸੋਹਣਾ ਲੱਗਾ ਜੀ।
ਓਕੇ, ਠੀਕ ਆ ਜੀ। ਲਿਆਓ ਵੀਰ ਹਰਵੇਲ, ਮੋੜ ਲਿਆਈਏ ਵੀਰ।
ਬਾਕੀ ਸੰਧੂ ਸਾਹਿਬ ਉਮੀਦ ਕਰਦੇ ਆ ਕਿ ਯਾਰ ਕਿ 18 ਤੋਂ 20 ਦੇ ਵਿੱਚ ਚੱਲੂਗੀ।
ਅੱਛਾ ਜੀ,
ਬਾਕੀ ਸੇਵਾ, ਬਾਕੀ ਜੰਮੀ ਪਲੀ ਹੈ, ਬਾਕੀ ਜਿੱਥੇ ਮਰਜ਼ੀ ਕੋਈ ਚੁਆਈ ਇਹਦੀ ਕਰ ਲੇ।
ਠੀਕ ਹੈ ਜੀ। ਲਓ ਦੋਸਤੋ, ਨਾਲ ਦੀ ਨਾਲ ਫਿਲਹਾਲ ਗੱਭਣ ਹੋਣ ਕਰਕੇ ਆਪਾਂ ਨਾਲ ਦੀ ਨਾਲ ਹੀ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਦੇ ਨਾਲ ਭਰਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ ਇਹ ਝੋਟੀ, ਠੀਕ ਆ।
ਬਾਕੀ
ਤੇ ਬਾਕੀ ਮੇਰਾ ਵੀਰ ਇੱਥੇ ਆਣ ਕੇ ਤੁਸੀਂ ਕੋਈ ਵੀਰ ਤਿੱਪ ਕੇ ਤਸੱਲੀ ਕਰਨੀ ਚਾਹੁੰਦਾ ਤੇ ਬੇਧੜਕ ਆਪਣੀ ਤਸੱਲੀ ਕਰੋ, ਪੈਰ ਨਹੀਂ ਪੁੱਟਦੀ ਕਰਮਾਂ ਵਾਲੀ, ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਤਿੱਪੀ ਚੱਲੀ, ਕਈ ਵਾਰ ਪਸ਼ੂ ਜਿਆਦੀਆਂ ਲੱਤਾਂ ਛੜਾਂ ਕਰਦਾ, ਵੈਸੇ ਚਲੋ ਹਰ ਪਸ਼ੂ ਦੀ ਫਿਤਰਤ ਆ ਵੀ ਬਿਲਕੁਲ ਗੱਭਣ ਪਸ਼ੂ ਮਾੜਾ ਮੋਟਾ ਲੱਤ ਲੁੱਤ ਲਾਉਂਦਾ ਹੀ ਆ ਤਿੱਪਣ ਤੋਂ ਪਾਉਣ ਲੱਗੇ।
ਸੰਧੂ ਸਾਹਿਬ ਠੰਡੀ ਠੁੰਡੀ ਤਾਂ ਬਹੁਤ ਜ਼ਿਆਦੀ ਆ, ਬਾਕੀ ਜੰਮੀ ਪਲੀ ਆ, ਪੂਰਾ ਪਿੱਠ ਪੁੜਾ ਵਾ।
ਤੇ ਬਾਕੀ ਠੰਡੀ ਧੀਰੀ ਚੰਗੀ ਆ। ਹਾਂ
ਦੁੱਧ ਉਮੀਦ ਕਰਦੇ ਆ ਕਿ ਯਾਰ ਕਿ ਜਿਹੜੀ ਆਪਾਂ ਗੱਲ ਕਰਨ ਦੇ ਆ ਹਜੇ ਬਣੂਗੀ ਬਹੁਤ ਜ਼ਿਆਦਾ।
ਹਾਂਜੀ,
ਵੇਖੋ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ ਬਿਲਕੁਲ ਪ੍ਰੋਪਰ। ਠੀਕ ਆ ਜੀ, ਕਹਿੰਦੇ ਬਟਨ ਲੱਗੇ ਆ, ਬਟਨ ਲੱਗੇ ਆ, ਹਜੇ ਹਵਾਨਾ ਪੂਰਾ ਭਰਨਾ ਵਾ ਤੇ ਚੰਗੀ ਬਣੂਗੀ ਕਰਮਾਂ ਵਾਲੀ।
ਇਹ ਬਟਨ ਵੀ ਲੱਗੇ ਹੈ। ਹਾਂ, ਲਓ ਜੀ। ਲਓ ਦੋਸਤੋ, ਬਾਕੀ ਅੱਗੇ ਮੁਕੱਦਰ ਚੰਗੀ ਮਿਲਕਿੰਗ ਕਰਵਾ ਦੂਗੀ ਕਰਮ ਵਾਲੀ, ਜਿਹੋ ਜਿਹਾ ਕੱਦ ਪੋਟ ਬੋਤਾ ਜਿੱਡਾ ਕਿ ਢਾਂਚਾ ਲੱਗਾ ਇਸ ਮੱਝ ਨੂੰ।
ਕਰਾਊਗੀ ਸੰਧੂ ਸਾਹਿਬ ਬਹੁਤ ਵਧੀਆ। ਚਵਾ ਸੰਧੂ ਸਾਹਿਬ ਆਪਾਂ ਥਣ ਦੀ ਗਰੰਟੀ ਦੇ ਕੇ ਭੇਜ ਦਾਂਗੇ, ਭਾਰ ਪਿੱਛੇ ਦੀ ਜੇ ਕਿਸੇ ਆਨਲਾਈਨ ਵੀ ਭੈਣ ਭਰਾ ਨੇ ਸੌਦਾ ਕਰਨਾ ਹੋਵੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ। ਬਾਕੀ ਦੋ ਚੀਜ਼ਾਂ ਦੀ ਗਰੰਟੀ ਨਹੀਂ ਸੰਧੂ ਸਾਹਿਬ, ਜਾ ਕੇ ਬੱਚਾ ਲਵੇ ਚਾਹੇ ਨਾ ਲਵੇ, ਜ਼ੋਰ ਪਵੇ ਚਾਹੇ ਨਾ ਪਵੇ, ਬੱਚਾ ਮਰਿਆ ਨਿਕਲਦਾ ਜਿਉਂਦਾ ਨਿਕਲਦਾ, ਉਹ ਆਪਣੇ ਵੱਸ ਦੀਆਂ ਗੱਲਾਂ ਨਹੀਂ ਹੁੰਦੀਆਂ।
ਬਿਲਕੁਲ ਜੀ, ਉਹ ਤਾਂ ਅੱਖੋਂ ਪਰੋਖੀ ਚੀਜ਼ ਹੈ ਜੀ।
ਵਪਾਰੀ ਨੇ ਜਿਹੜੀ ਬਾਹਰ ਵਾਲੀ ਚੀਜ਼ ਚੈੱਕ, ਬਿਲਕੁਲ ਜੀ, ਬਾਹਰ ਜਿਵੇਂ ਪਿੱਛਾ ਵਾ ਇਹ ਅੱਖਾਂ ਦੇ ਸਾਹਮਣੇ ਹੁੰਦਾ, ਥਣ ਵਪਾਰੀ ਤਸੱਲੀ ਕਰ ਸਕਦਾ, ਇਹ ਮੈਂ ਨਹੀਂ।
ਹਾਂ
ਹਰੇਕ ਵਪਾਰੀ ਤੇ ਇਹ ਗੱਲ ਢੁੱਕਦੀ ਆ।
ਵੀ ਜਿਹੜੇ ਭਾਵੇਂ ਕਿਸੇ ਵੀਰ ਨੇ ਵੀ ਪਸ਼ੂ ਵੇਚਣਾ ਹੈ।
ਇੱਕ ਕੁਦਰਤੀ ਚੀਜ਼ ਆ ਜੀ, ਅੰਦਰ ਵਾਲੀ ਚੀਜ਼ ਬਾਰੇ ਮੈਂ ਨਹੀਂ ਜਾਣਦਾ, ਕੋਈ ਵੀ ਐ ਨਹੀਂ ਵੀ ਡਾਕਟਰ ਵੀ ਨਹੀਂ ਜਾਣਦਾ ਕਿ ਇਹਦੇ ਅੰਦਰ ਕੀ ਆ।
ਸਹੀ ਹੈ, ਬਿਲਕੁਲ।
ਇਹਨੇ ਸੂਣ ਤੋਂ ਬਾਅਦ ਆ ਜ਼ੋਰ ਪਾਉਣੀ ਹੈ ਚਾਹੇ ਨਹੀਂ ਪਾਉਣੀ, ਚਾਹੇ ਜੋ ਵੀ ਆ, ਪਰ ਇਹੋ ਜਿਹਾ ਕੁਝ ਨਹੀਂ ਹੁੰਦਾ। ਉਹ ਕਿਤੇ ਰੀਅਲ ਕੇਸ ਹੁੰਦਾ ਹਜ਼ਾਰਾਂ 'ਚ ਇੱਕ ਅੱਧਾ, ਰੱਬ ਨਾ ਕਰੇ।
ਚਲੋ ਰੱਬ ਨਾ ਕਰੇ, ਰੱਬ ਨਾ ਕਰੇ ਦੋਸਤੋ ਇਹੋ ਜਿਹੀ ਕੋਈ ਅਨਫੋਰਚੂਨੇਟਲੀ ਕੋਈ ਕਿਸੇ ਵੀਰ ਨੂੰ ਫੇਸ ਕਰਨੀ ਪਵੇ ਕਦੀ ਕੋਈ ਗੱਲ।
ਬਾਕੀ ਜੇ ਸੰਧੂ ਸਾਹਿਬ ਜੇ ਫੇਸ ਹੋ ਵੀ ਜਾਂਦੀਆਂ ਤੇ ਘਬਰਾਓ ਨਾ, ਤਕਰੀਬਨ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਆ।
ਕਈ ਵਾਰ ਹਾਂ ਬਿਲਕੁਲ ਜੀ,
ਫਿਰ ਕੀ ਹੋ ਗਿਆ, ਜੇਰ ਆ ਹੱਥ ਨਾਲ ਨਾ ਕਢਾਓ। ਆਪਾਂ ਇਹੀ ਵਾਰ-ਵਾਰ ਹਰ ਇੱਕ ਭੈਣ ਭਰਾ ਨੂੰ ਕਹਿੰਦੇ ਆ, ਜੇਰ ਅੰਦਰ ਰਹਿ ਗਈ ਆ ਕੋਈ ਗੱਲ ਨਹੀਂ, ਉਹਨੂੰ ਦਵਾਈ ਰਖਾ ਦਿਓ ਤੇ ਅੰਦਰ ਗਲਣੀ ਸ਼ੁਰੂ ਹੋ ਜਾਊਗੀ। ਤਾਂ ਸਾਬੂ ਦਾਣਾ 2 ਕਿਲੋ ਲੈ ਕੇ ਗਾਂ ਦੇ ਦੁੱਧ ਦੇ ਵਿੱਚ ਉਹਦੇ 8 ਡੰਗ ਕਰਕੇ ਦੇ ਦਿਓ, ਤਾਂ ਥੋੜੀ ਥੋੜੀ ਨਾਲ ਹਲਦੀ ਦਿੱਤੀ ਜਾਓ।
ਹਾਂ
ਪੰਜਵੇਂ ਸੱਤਵੇਂ ਦਿਨ ਆਪਣੇ ਆਪ ਹੀ ਮਤਲਬ ਜਿਹੜੀ ਗਲ ਕੇ ਜੇਰ ਨਿਕਲ ਜੂ, ਸਫਾਈ ਹੋ ਜੂਗੀ।
ਇਹ ਸਫਾਈ ਹੋ ਜੂ। ਬਿਲਕੁਲ
ਜੇ ਆਪਾਂ ਅੰਦਰ ਹੱਥ ਪਾਉਂਦੇ ਆ, ਰਿੰਗ ਤੇ ਹੁੰਦੀ, ਅੰਦਰ ਰਿੰਗ ਬਣੇ ਹੁੰਦੇ ਆ, ਤਾਂ ਉਹਦੇ ਨਾਲ ਕੀ ਹੁੰਦਾ, ਪਸ਼ੂ ਨੂੰ ਤਕਲੀਫ ਆਉਂਦੀ ਆ, ਦੁੱਧ ਤੇ ਨਹੀਂ ਆਉਂਦਾ।
ਬਿਲਕੁਲ ਜੀ ਬਿਲਕੁਲ। ਤੇ ਸੂਆ ਭਰ ਦੁੱਧ ਤੇ ਨਹੀਂ ਆਉਂਦਾ।
ਜੇਰ ਹੱਥ ਨਾਲ ਕਦੀ ਨਾ ਕਢਾਓ।
ਬਿਲਕੁਲ।
ਅਸੀਂ ਸੰਧੂ ਸਾਹਿਬ ਅੱਜ ਤੱਕ ਦਾ ਆਪਣਾ ਰਿਕਾਰਡ ਆ, ਮੈਂ ਕਦੀ ਹੱਥ ਨਹੀਂ ਪਸ਼ੂ ਦੇ ਅੰਦਰ ਜੇਰ ਰਹਿ ਗਈ ਆ ਕੋਈ ਗੱਲ ਨਹੀਂ, 2 ਦਿਨ 3 ਦਿਨ ਬਸ ਉਹਨੂੰ ਜਿਹੜੀਆਂ ਚੀਜ਼ਾਂ ਦੱਸੀਆਂ ਦੇਈ ਦੀਆਂ, ਚੌਥੇ ਪੰਜਵੇਂ ਦਿਨ ਨੂੰ ਪੂਰੀ ਜੇਰ ਪੱਟ ਕੇ ਬਾਹਰ ਮਾਰਦੀ।
ਉਹ ਨਾਲ ਦੀ ਨਾਲ ਤੁਹਾਨੂੰ ਹਾਂ ਬਿਲਕੁਲ ਜੀ, ਚੰਗੀ ਗੱਲ ਆ, ਬਹੁਤ ਵਧੀਆ।
ਲਾਸਟ ਤੇ ਜਦੋਂ ਸਫਾਈ ਹੋ ਜਾਂਦੀ ਆ, 3 ਦਿਨ ਲਿਕਸਨ ਦਵਾਈ ਆਉਂਦੀ ਆ, 200 ਰੁਪਏ ਦਾ ਖਰਚਾ ਉਹ ਭਰਾ ਦਿਓ।
ਬਿਲਕੁਲ ਬਿਲਕੁਲ ਜੀ। ਲਓ ਦੋਸਤੋ, ਕੋਈ ਜ਼ਿਆਦਾ ਕੋਸਟ ਨਹੀਂ ਗੀ ਇਹਨਾਂ ਬਿਲਕੁਲ ਟ੍ਰੀਟਮੈਂਟਾਂ ਦੀ, ਬਿਲਕੁਲ ਘਰੇਲੂ ਟ੍ਰੀਟਮੈਂਟ ਆ, ਤੁਹਾਨੂੰ ਦੱਸ ਹੀ ਦਿੱਤੇ ਆ। ਅਦਰਵਾਈਜ਼ ਕਿਸੇ ਵੀਰ ਨੂੰ ਕੋਈ ਫੇਸ ਕਰਨੀ ਪੈਂਦੀ ਹੈ ਕੋਈ ਮੁਸ਼ਕਲ, ਇਹਨਾਂ ਗੱਲਾਂ ਦਾ ਤੁਸੀਂ ਸਹਾਰਾ ਲੈ ਸਕਦੇ ਜੇ। ਤੇ ਪਸ਼ੂ ਤੁਹਾਡਾ ਬਿਲਕੁਲ ਨਵਾਂ ਨਰੋਇਆ ਰਹੂਗਾ ਤੇ ਪੂਰਾ ਸੂਆ ਭਰ ਜਿਹੜਾ ਦੁੱਧ ਚੰਗਾ ਚਵਾ ਜਾਊਗਾ, ਠੀਕ ਆ। ਤੇ ਇਹ ਝੋਟੀ ਆਪਾਂ ਤੁਹਾਨੂੰ ਦਿਖਾਤੀ ਆ ਪਹਿਲੇ ਨੰਬਰ ਤੇ, ਠੀਕ ਆ ਜੀ। ਸੋ ਗੱਭਣ ਨਾਲ ਦੀ ਨਾਲ ਹੀ ਆਪਾਂ ਤਿੱਪ ਕੇ ਭਰਾ ਕੇ ਤਸੱਲੀ ਕਰਵਾ ਮੁੱਲ ਕਰੀਏ ਇਹਦਾ ਜੀ।
ਬਾਕੀ ਸੰਧੂ ਸਾਹਿਬ ਰੇਟ ਆਪਾਂ ਇਹਦਾ ਦੱਸ ਦਿੰਦੇ ਆ। ਸੰਧੂ ਸਾਹਿਬ ਆਪਾਂ ਘਰੋਂ ਘਰੀ ਜਾਈਦਾ ਪਸ਼ੂ ਲੈਣ ਵਾਸਤੇ, ਇਦਾਂ ਦੀ ਮੱਝ ਵੇਖ ਕੇ ਆਮ ਹੀ ਘਰਾਂ ਦੇ ਵਿੱਚ ਰੇਟ ਹੋ ਗਿਆ 2.10, 2.15, 1.90, 1.80, ਕੋਈ ਮਤਲਬ ਇਸ ਤੋਂ ਘੱਟ ਰੇਟ ਕਰਨ ਨਹੀਂ ਦਿਆ ਇਹਨਾਂ ਮੱਝਾਂ ਦਾ ਖਾਸ ਕਰਕੇ।
ਹਾਂਜੀ ਹਾਂਜੀ ਹੂੰ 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 ਹਾਂਜੀ ਹਾਂਜੀ
ਪਰ ਸੰਧੂ ਸਾਹਿਬ ਆਪਾਂ ਇਹਦਾ ਮੁੱਲ 1.27, ਵਿੱਚੋਂ ਛੋੜ ਛੱਪਾ ਜ਼ਰੂਰ ਹੋਊਗਾ।
ਹਾਂ
ਕੋਈ ਵਪਾਰੀ ਵੀ ਮੇਰੇ ਤੋਂ ਖੜ ਕੇ ਵੇਚਣਾ ਚਾਹੂ ਤਾਂ ਵੀ ਇਹ 20,000 ਰੁਪਇਆ ਹਜੇ ਵੀ ਰੋਟੀ ਦੇਣ ਦੀ ਹੈ।
ਹੂੰ
ਡੇਢ ਆ ਇਹਦਾ ਐਂਡ ਮੱਝ ਦਾ।
ਹੂੰ। ਲਓ ਜੀ, ਸੋ ਦੋਸਤੋ ਚਲੋ ਲੈਣੇ ਦੇਣੇ ਮੁਕੱਦਰ ਆ। ਬਾਕੀ ਕੋਈ ਵੀਰ ਕਾਰੀ ਵਿਹਾਰੀ ਵਪਾਰੀ ਵੀਰ ਵੀ ਅੱਗੇ ਲੈ ਕੇ ਜਾਣਾ ਚਾਹੁੰਦਾ, ਉਹਨਾਂ ਆਪਦੀ ਸਮਝ ਵੇਖਣੀ ਆ, ਪਰ ਕੱਦ ਕਾਠ ਢਾਂਚੇ ਢੂੰਚੇ ਵਾਲੀ ਇਹ ਪੂਰੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ।
ਬਾਕੀ ਸੰਧੂ ਦੁੱਧ ਵੀ ਦਊਗੀ, ਇਹਦੀ ਇਹ ਵੀ ਤਸੱਲੀ ਆ।
ਤੇ ਬਾਕੀ ਥਣ ਲੇਵੇ ਦੀ ਦਿਖਾਤੀ ਆ, ਤਿੱਪਣ ਤਪਾਉਣ ਕਿੱਦਾਂ, ਪੋਲੀ ਤਿੱਪਣ ਭਰਾਉਣਾ ਉਹ ਤੁਹਾਨੂੰ ਵਿੱਚੇ ਦਿਖਾ ਦਿੱਤੀ ਆ। ਸੋ ਪਸੰਦ ਆਊਗੀ ਜਰੂਰ ਤੁਸੀਂ ਸੌਦਾ ਕਰਿਓ। ਇੱਕ ਸੈਕਿੰਡ ਨੰਬਰ ਤੇ ਇੱਧਰ ਵੀਰ ਹਰਵੇਲ ਆਪਣੇ ਕੋਲੇ ਗ੍ਰੇਡਡ ਵੀ ਮੰਨ ਲਈਏ, ਪੰਜ ਕਲਿਆਣੀ ਚ ਵੀ ਆ ਗਈ।
ਬਿਲਕੁਲ ਜੀ, ਪ੍ਰੋਪਰ ਨੀਲੀ ਦਾ ਹੀ ਆ, ਅੱਖਾਂ 'ਚ ਵੀ ਜਵਾਬ ਹੈਗੇ ਆ ਤੇ ਸੂਹ ਤੇ ਵੀ ਨਿਸ਼ਾਨ ਆ, ਬਿਲਕੁਲ ਹਵਾਨੇ ਹਰ ਜਗ੍ਹਾ ਕਵਰ ਕਰਦੀ ਹੈ।
ਇਹ ਵੀਰੇ ਮੱਝ ਜਿਹੜੀ ਆਪਣੇ ਕੋਲ ਆ। ਹਾਂਜੀ, ਇਹਨੂੰ ਅੱਜ ਹਰਵੇਲ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਆ ਸੰਧੂ ਸਾਹਿਬ ਅੱਜ ਇਹਨੂੰ ਪੰਜਵਾਂ ਛੇਵਾਂ ਦਿਨ ਆ।
ਅੱਛਾ ਜੀ,
ਦੁੱਧ ਇਹਦੇ ਥੱਲੇ ਕੋਈ 8 ਕਿਲੋ ਹੋਊਗਾ, 7 ਤੋਂ 8, ਕੱਚਾ ਬੋਲਾ ਕਹਿ ਸਕਦੇ ਆਪਾਂ।
ਓਕੇ। ਲਓ ਦੋਸਤੋ
ਬਾਕੀ ਦੁੱਧ ਸੰਧੂ ਸਾਹਿਬ ਦਊਗੀ 11 ਤੋਂ 12 ਕਿਲੋ।
8 7 8 7 ਕਿਲੋ ਕੋਈ ਕੱਚਾ ਬੋਲਾ ਮੰਨ ਲਏ, ਠੀਕ ਹੈ ਜੀ। ਤੇ ਬਾਕੀ ਹਾਈਟ ਕੱਦ ਬੇਸ਼ੱਕ ਮੀਡੀਅਮ ਆ, ਪਰ ਜੰਮੀ ਪਲੀ ਪੂਰੀ ਆ। ਵਜਨ ਲੋਡ ਦੇਖੋ, ਆਹ ਦੇਖੋ ਲੰਬਾਈ ਪੂਰੀ ਆ, ਵਜਨ ਲੋਡ ਫੁੱਲ ਆ, ਠੀਕ ਆ।
ਲੰਬਾਈ ਲੰਬੂਈ ਬੜੀ, ਬਾਕੀ ਸੰਧੂ ਸਾਹਿਬ ਮੁੱਕ ਦੀ ਗੱਲ ਆ, ਠੰਡੀ ਠੰਡੀ ਬਹੁਤ ਆ।
ਠੀਕ ਹੈ ਜੀ।
ਬਾਕੀ ਚੋਣ ਬਹੁਤ ਵਧੀਆ।
ਠੀਕ ਆ। ਮਗਰ ਤੇ ਕੱਟੀ ਸੀਗੀ?
ਮਗਰ ਕੱਟਾ ਜੀ।
ਮਗਰ ਕੱਟਾ ਮੇਲ ਕਾਫ ਆ।
ਬਾਕੀ ਸੰਧੂ ਸਾਹਿਬ, ਇਹ ਕਿਸੇ ਨਾ ਕਿਸੇ ਨੇ ਮੋਹਰਾ ਤੋਂ ਕ੍ਰਾਸ ਕਰਾਤੀ ਆ, ਨੀਲੀ ਤੋਂ ਕਰਾਉਂਦੇ ਤਾਂ ਨੀਲੇ ਹੀ ਬੱਚੇ ਆਉਣੇ।
ਹਾਂਜੀ, ਠੀਕ ਹੈ ਜੀ।
ਬਾਕੀ ਆਪਾਂ ਚਵਾਈ ਇਹਦੀ ਨਾਲ ਦੀ ਨਾਲ ਦਿਖਾ ਦਿੰਦੇ ਆ।
ਲਓ ਦੋਸਤੋ, ਨਾਲ ਦੀ ਨਾਲ ਤੁਸੀਂ ਚੁਆਈ ਦੇਖ ਰਹੇ ਜੇ, ਠੀਕ ਆ। ਬਾਕੀ ਸੂਈ ਬਿਲਕੁਲ ਸੱਜਰ ਤਾਜੀ ਆ, ਮਗਰ ਕੱਟਾ 8 7 8 7 ਕਿਲੋ ਕੋਈ ਵੀਰ ਕੱਚਾ ਬੋਲਾ ਮੰਨ ਲਏ, ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਦੁੱਧ ਸੰਧੂ ਸਾਹਿਬ 11 12 ਨਾਰਮਲ ਚਵਾਈ ਕਰੂਗੀ।
ਹਾਂਜੀ,
ਕੋਈ ਇਹ ਭੈਣ ਬੀਬੀ ਨੇ ਵੀ ਚੋਣੀ ਹੋਵੇ, ਠੰਡੀ ਸੀਲ ਬਹੁਤ ਜ਼ਿਆਦੀ, ਭਾਵੇਂ ਇਹਨੂੰ ਦੋ ਜਣੇ ਬੈਠ ਕੇ ਉਧਰ ਉਧਰ ਹੀ ਚੋ।
ਆ ਠੀਕ ਆ।
ਤੇ ਇਹਨਾਂ ਘਰ ਵਾਲੇ ਨੇ ਵੀ ਇਹਦੀ ਖਾਸੀਅਤ ਦੱਸੀ ਆ ਕਿ ਐਂਡ ਤੱਕ ਇਹ ਦੁੱਧ ਦਿੰਦੀ, ਲਾਸਟ ਸਮੇਂ ਤੱਕ ਵੀ ਇਹਨੂੰ ਜਦੋਂ ਦਿਲ ਕਰਦਾ ਉਦੋਂ ਛੱਡੋ, ਕੋਈ ਇਹ ਨਹੀਂ।
ਹੂੰ
ਬੱਚਾ ਵੀ ਤਾਂ ਠਾਂ ਹੋ ਜੇ, ਉਹ ਕਹਿੰਦੇ ਵੀ ਤਾਂ ਵੀ ਇਹਨੂੰ ਕੋਈ ਪ੍ਰੋਬਲਮ ਨਹੀਂ।
ਹੂੰ
ਠੀਕ ਹੈ, ਪਹਾੜੇ ਵੰਡੇ ਤੇ ਮਿਲ ਪੈਂਦੀ।
ਠੀਕ। ਅੱਛਾ ਹਰਵੇਲ ਵੀਰੇ, ਕੀ ਡਿਮਾਂਡ ਕੀ ਮੁੱਲ ਕਰਦੇ ਆ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ 73,500, ਉਹਦੇ ਚੋਂ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ, 73,500 ਚੋਂ।
ਬਿਲਕੁਲ,
ਠੀਕ ਹੈ ਜੀ। ਬਾਕੀ ਕਰਦੇ ਹੋ ਖੁੱਲਾ ਡੁੱਲਾ?
ਹਾਂ ਬਿਲਕੁਲ ਜੀ, ਜ਼ਰੂਰ।
ਲਓ ਦੋਸਤੋ, 73,500 ਦੇ ਵਿੱਚੋਂ ਛੋੜ ਛਾਪਾ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਈ ਆ ਇਸ ਮੱਝ ਦੀ। ਸੋ ਕੋਈ ਵੀਰ ਆ ਕੇ ਤਸੱਲੀ ਕਰਨੀ ਚਾਹੁੰਦਾ ਤੇ ਆ ਕੇ ਵੀ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਠੀਕ ਆ।
ਬਾਕੀ ਸੰਧੂ ਸਾਹਿਬ, ਇਹ ਡਾਇਮੰਡ ਦਾ ਬੱਚਾ ਆ ਗਿਆ, ਖੀਰਾ ਵਾ, 1.5 ਸਾਲ ਦਾ ਹੋਊਗਾ ਇਹ, ਸਵਾ ਦਾ।
ਲਓ ਜੀ। ਸੋ ਨੈਕਸਟ ਦੋਸਤੋ, ਅੱਗੇ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਕੱਟਾ ਦਿਖਾਉਣੇ ਆ, ਠੀਕ ਆ ਜੀ।
ਆਪਣੇ ਡਾਕਟਰ ਸੁਖਵਿੰਦਰ ਹਰੀਕੇ ਵਾਲੇ ਵੀਰ ਜੀ।
ਆਹ ਕਰੋ ਚੈੱਕ। ਸੋ niliravi ਦੇ ਵਿੱਚ ਕੱਟਾ, ਛੋਟੀ ਸਿੰਗੀ ਦਾ ਕੱਟਾ, ਉਮਰ ਸਵਾ ਸਾਲ ਕੇ ਹੋਊਗੀ, ਖੀਰਾ ਹੀ ਹੈ ਕੱਟਾ ਹਨਾ।
ਆ ਸਵਾ ਡੇਢ ਸਾਲ ਦੇ ਲਗਭਗ ਹੋਊਗਾ, ਖੀਰਾ ਜੀ। ਬਾਕੀ ਝੋਲੀ ਬਹੁਤ ਕੱਟੇ ਦੀ, ਤਾਂ ਜਰਾਬਾਂ ਜਰੂਬਾਂ ਬਿਲਕੁਲ ਬਰਾਬਰ ਹੈ ਇਹਦੀਆਂ।
ਹਾਂ, ਉਹ ਵੀ niliravi ਦਾ ਕੱਟਾ ਹੈ।
ਤਾਂ
ਸੋ ਦੋਸਤੋ, ਅੱਗੇ ਕਿਸੇ ਵੀਰ ਨੇ ਚਾਹੇ ਰੇਹੜੀ ਵੀ ਲਾਉਣਾ ਜਾਂ ਕੋਈ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ 6 ਮਹੀਨਿਆਂ ਦੇ ਵਿੱਚ ਵਿੱਚ ਚੰਗੀ ਸੇਵਾ ਕਰ ਲੂਗਾ ਤੇ ਬਿਲਕੁਲ ਕੋਈ ਵੀਰ ਰੇਹੜੀ ਤੇ ਲਾ ਲੇ ਜਾਂ ਮਾਲ ਡੰਗਰ ਦੇ ਵਿੱਚ ਰੱਖਣਾ, ਉਹ ਵੀ ਬਿਲਕੁਲ ਵਾਧੇ ਬੰਦੀ ਹੈ, ਠੀਕ ਆ ਜੀ।
ਸੰਧੂ ਸਾਹਿਬ ਇੰਨੀ ਕਿ ਚਲੋ ਇਹਦੀਆਂ ਐਕਟੀਵਿਟੀ ਤੋਂ ਪਤਾ ਲੱਗਦਾ ਸੰਧੂ ਸਾਹਿਬ, ਛੇਤੀ ਤੋਂ ਮੇਰੇ ਹਿਸਾਬ ਨਾਲ 6 ਮਹੀਨਿਆਂ 'ਚ ਜੰਪ ਕਰਨ ਲੱਗ ਜੂਗਾ।
ਹਾਂ ਹਾਂ,
ਬਿਲਕੁਲ ਝੋਲੀ ਝਾਲੀ ਵਾਲਾ ਵਾ।
ਟੈਸਟੀਕਲਾਂ ਦਾ ਬੜਾ ਸਾਫ਼ ਹੈ ਨਾ,
ਟੈਸਟੀਕਲ ਤਾਂ ਬਹੁਤ ਜ਼ਿਆਦਾ ਸਾਫ਼ ਆ, ਇਹਦੇ ਪਿਓ ਦੇ ਬੜੇ ਸਾਫ਼ ਆ, ਤਾਂ ਫਿਰ ਬੱਚਾ ਵੀ ਤਾਂ ਉਹਦੇ ਦੀ ਹੋਣਾ।
ਸੋ ਲੰਬੇ ਟੈਸਟੀਕਲ ਆ ਜੀ। ਹਾਂ, ਵਿਖਾਇਓ ਫੇਸ ਮਾੜਾ ਜਿਹਾ ਇਹਦਾ, ਆਹ ਕਰੋ ਚੈੱਕ ਜੀ, ਠੀਕ ਆ।
ਤਾਂ ਬਿਲਕੁਲ ਸੰਧੂ ਸਾਹਿਬ, ਅੱਖ ਉੱਖ ਬੜੀ ਬਿਲਕੁਲ ਬਿੱਲੀ ਮਨਕੀ ਆ, ਰੈੱਡ ਕੋਲੇ ਆ ਸਾਈਡਾਂ ਤੋਂ, ਤੇ ਖੀਰਾ ਜੀ ਮੂੰਹ, ਠੀਕ ਹੈ ਜੀ, ਗੁਲਾਬੀ ਜ਼ਬਾਨ ਆ, ਬਹੁਤ ਵਧੀਆ,
ਸੋ ਵਾਈਟ ਫੇਸ ਆ ਦੇਖੋ ਜੀ, ਲਓ ਜੀ, ਠੀਕ ਆ। ਸੋ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਕਰੈਕਟਰ ਜਿਹੜੇ ਆ ਦੋਸਤੋ, ਮਾਰਕਿੰਗ ਆ ਬੜੀ ਜਾਇਜ਼ ਜਾਇਜ਼ ਮਾਰਕਿੰਗ ਦੇ ਵਿੱਚ, ਪਤਲੇ ਪਿੰਡੇ ਦਾ, ਬਿਲਕੁਲ ਚਮੜੀ ਸਕਿਨ ਬਿਲਕੁਲ ਪਤਲੀ ਆ ਕੱਟੇ ਦੀ।
ਤੇ ਝੋਲੀ ਵਾਲਾ, ਸਿੰਗੀ ਬਹੁਤ ਪਿਆਰੀ ਆ, ਇਹ ਚਮਕਦੀ ਜੀ, ਹੱਥ ਮਾਰਾਂਗੇ ਨਾ ਤਾਂ ਬਿਲਕੁਲ ਠੱਪਾ ਲੱਗਦਾ ਜੀ।
ਤੇ ਕੋਈ ਮੇਰਾ ਵੀਰ ਅੱਗੇ ਸਾਂਭਣ ਵਾਲਾ ਲੈ ਜਾਊਗਾ ਤੇ ਚੰਗਾ ਮਾਲੀ ਤਿਆਰ ਹੋਊਗਾ, ਠੀਕ ਆ। ਇਹ ਵੀ ਵਿਕਰੀ ਦੇ ਲਈ ਵੀਰ ਹਰਵੇਲ ਦੇ ਫਾਰਮ ਤੇ ਆਇਆ, ਠੀਕ ਆ ਜੀ। ਕਿਉਂਕਿ ਮਾਲ ਪਸ਼ੂ ਦੋਸਤੋ ਛੋਟੇ ਚਾਹੇ ਵੱਡੇ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ, ਕਿਉਂਕਿ ਇਸ ਉਮਰ ਦੇ ਵਿੱਚ ਇਸ ਸਟੇਜ ਦੇ ਉੱਤੇ ਕਾਫੀ ਵੀਰ ਚਾਹਵਾਨ ਹੁੰਦੇ ਆ ਵੀ ਕੱਟਾ ਕੋਈ ਸਾਲ ਸਵਾ ਸਾਲ ਦਾ ਮਿਲ ਜੇ ਤੇ ਅੱਗੇ ਆਪ ਤਿਆਰ ਕਰੀਏ, ਚੰਗੀ ਸਾਂਭ ਸੰਭਾਲ ਕਰਕੇ ਮਾਲੀ ਬਣਾ ਲਈਏ, ਠੀਕ ਆ, ਚੰਗਾ ਤਿਆਰ ਕਰੀਏ ਤੇ ਗਾਂ ਮਾਲ ਦੇ ਵਿੱਚ ਵੀ ਰੱਖ ਲਓਗੇ। ਸੋ ਨੀਲੀ ਦੀਆਂ ਮੱਝਾਂ ਝੋਟੀਆਂ ਵੀ ਕਿਸੇ ਵੀਰ ਕੋਲ ਹੈਗੀਆਂ ਨੇ ਤੇ ਬਿਲਕੁਲ ਨਾਲ ਦੀ ਨਾਲ ਦੋਸਤੋ ਘਰ ਦਾ ਮਾਲੀ ਤਿਆਰ ਹੋ ਜਾਊਗਾ।
ਸੰਧੂ ਸਾਹਿਬ ਇਹਦੀ ਇੱਕ ਚੀਜ਼ ਬਿਲਕੁਲ ਆਪਾਂ ਦੱਸ ਦਈਏ, ਇਹ ਕਿਤੇ ਮੋਹਰਾ ਨਾਲ ਕ੍ਰਾਸ ਨਹੀਂ ਹੈ, ਇਹਦੀ ਮਾਂ ਵੀ ਪਿਓਰ ਨੀਲੀ ਆ, ਝੋਲੀ ਵਾਲੀ ਆ, ਤੇ ਪਿਓ ਨੂੰ ਤਾਂ ਸਾਰਾ ਕਹਿੰਦੇ ਹੁੰਦੇ ਜਹਾਨ ਹੀ ਜੱਗ ਹੀ ਜਾਂਦਾ ਹਨਾ।
ਹੂੰ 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 ਹੂੰ
ਤੇ ਡਾਇਮੰਡ ਦਾ ਬਿਲਕੁਲ ਮੈਂ ਆਪਾਂ ਆਪਣੇ ਬੰਦਿਆਂ ਤੋਂ ਲਿਆ ਵਾ।
ਆਪਾਂ ਸਭਰਾਵਾਂ ਤੋਂ ਇੱਧਰੋਂ ਲਿਆ।
ਬਿਲਕੁਲ ਜੀ, ਸਭਰਾ ਤੋਂ ਮੈਂ ਖਰੀਦਿਆ ਵਾ।
ਠੀਕ ਹੈ ਜੀ। ਲਓ ਜੀ।
ਬਹੁਤ ਤਗੜੀ ਬਣੂਗੀ ਕੱਟੇ ਦੀ।
ਹਾਂ,
ਤੇ ਟੈਸਟੀਕਲ ਤਾਂ ਇੰਨਾ ਕੁ ਸਾਫ਼ ਆ ਨਾ ਸੰਧੂ ਸਾਹਿਬ ਇਹਦਾ ਕਿ ਲੋੜ ਤੋਂ ਵੱਧ।
ਲਓ ਜੀ, ਆਹ ਦੇਖੋ ਜੀ,
ਠੀਕ ਹੈ ਜੀ।
ਬਹੁਤ ਸੋਹਣਾ। ਹਰਵੇਲ ਕੱਟਾ ਕਿੰਨੇ ਦਾ ਦੇਣਾ ਵੀਰ ਆਪਾਂ?
ਸੰਧੂ ਸਾਹਿਬ 25,500 ਛੋੜ ਛੱਪਾ ਹੋਊ।
ਹਾਂਜੀ, 25.5 ਚੋਂ।
ਬਿਲਕੁਲ ਜੀ। ਸੰਧੂ ਸਾਹਿਬ ਭਾਵੇਂ 1.25 ਲੱਖ ਦਾ ਮਾਲੀ ਵੱਡਾ ਹੋ ਕੇ ਵਿਕੇ।
ਠੀਕ ਹੈ ਜੀ, ਬਿਲਕੁਲ ਜੀ। ਲਓ ਜੀ ਦੋਸਤੋ, 25,500 ਦਾ ਇਹ ਕੱਟਾ ਤੁਹਾਨੂੰ ਮਿਲ ਜੂਗਾ। ਸੋ niliravi ਦਾ ਕੱਟਾ, ਬਹੁਤ ਸੋਹਣਾ ਮਾਰਕਿੰਗ ਆ, ਜਾਇਜ਼ ਮਾਰਕਿੰਗ ਆ, ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਤੇ ਕਰਮ ਵਾਲੇ ਨੂੰ ਬਿਲਕੁਲ ਬਹੁਤ ਘੱਟ ਘੱਟ ਕੇ ਲੱਗੀਆਂ ਨੇ, ਠੀਕ ਆ। ਇੱਧਰ ਹਰਵੇਲ ਆਪਣੇ ਕੋਲ ਜਿਹੜੀ ਇੱਕ ਆਹ ਆ ਗਈ ਝੋਟੀ।
ਸੰਧੂ ਸਾਹਿਬ ਇਹਨੂੰ ਸੂਈ ਨੂੰ ਕਰੀਬ 2 ਸਵਾ 2 ਮਹੀਨੇ ਹੋ ਗਏ ਆ।
ਹਾਂਜੀ, ਪਹਿਲਣ ਹੀ ਸੂਈ ਹੈ।
7 7.5 ਕਿਲੋ ਇਹਦੇ ਥੱਲੇ ਪਹਿਲਣ ਸੂਈ ਆ, 7 7.5 ਕਿਲੋ ਇਹਦੇ ਥੱਲੇ ਇਸ ਟਾਈਮ ਦੁੱਧ ਆ।
7 7.5।
ਆ ਬਿਲਕੁਲ ਜੀ, ਐਵਰੇਜ 7 7.5।
ਅੱਛਾ, ਤੇ ਮਿਲਦੀ ਕਿੱਦਾਂ ਫਿਰ?
ਮਿਲਦੀ ਪਹਾੜੇ ਵੰਡੇ ਤੇ ਆ ਦੋਨੇ ਟਾਈਮ।
ਹਾਂ, ਲਓ ਵੀ ਪਹਾੜੇ ਤੇ ਮਿਲਦੀ ਆ, ਪਹਾੜੇ ਵੰਡੇ ਦੋਸਤੋ ਚਾਰ ਤੇ ਲੱਗੀ ਆ, ਠੀਕ ਆ।
ਤੇ ਬਿਲਕੁਲ ਜੀ, ਚਾਰ ਤੇ ਲੱਗੀ ਆ।
ਹਾਂ
ਕੋਈ ਨਵੀਂ ਥਾਂ ਦਾ ਕਰਕੇ ਇੱਕ ਅੱਧਾ ਦਿਨ ਕੋਈ ਟੀਕਾ ਲੈ ਸਕਦੀ, ਉਹਦਾ ਕੁਝ ਕਹਿ ਨਹੀਂ ਸਕਦੇ ਆਪਾਂ।
ਹਾਂ ਹਾਂ,
ਤੇ ਬਾਕੀ ਇਹ ਹੈ ਕਿ ਸੰਧੂ ਸਾਹਿਬ ਅੱਜ ਇਹਨੂੰ 22 23 ਦਿਨ ਹੋ ਗਏ ਬਣੀ ਨੂੰ।
ਬਣੀ ਨੂੰ ਵੀ ਅੱਗੇ ਨਵੇਂ ਦੁੱਧ ਰਲ ਗਈ ਆ।
ਬਿਲਕੁਲ ਜੀ, ਬਿਲਕੁਲ ਜੀ, ਅੱਗੇ ਨੀਲੀ ਦੇ ਡਾਇਰੈਕਟ ਕ੍ਰਾਸ ਕਰਾਈ ਗਈ ਉਹਨਾਂ ਨੂੰ।
ਠੀਕ ਆ।
ਤੇ ਹੈ ਬਹੁਤ ਚੰਗੀ ਝੋਟੀ, ਪਿਆਰੀ ਆ।
ਲਓ ਦੋਸਤੋ ਬਾਕੀ ਹਾਂ,
ਤੇ ਭਾਅ ਪੜਤਾ ਬੜਾ ਜਾਇਜ਼ ਰਹਿਣ ਵਾਲਾ ਇਹਦਾ। ਨੀਲੀ ਤੇ ਕੰਮ ਕਰਨਾ ਹੋਵੇ ਜਾਂ ਨੀਲੀ ਦਾ ਕੋਈ ਸ਼ੌਕੀਨ ਹੋਵੇ ਤਾਂ ਕੱਟੀ ਖਰੀਦ ਸਕਦਾ ਹੈ।
ਲਓ ਜੀ, ਥਣ ਬਹੁਤ ਸੋਹਣਾ, ਠੀਕ ਆ ਜੀ, ਨੋਕ ਵਾਲਾ ਥਣ। ਤੇ ਪਹਿਲਣ ਝੋਟੀ ਹੈ, ਸੂਈ ਆ, ਕੋਈ 2 ਕੁ ਮਹੀਨੇ ਦਾ ਸਮਾਂ ਹੋ ਗਿਆ ਹੈ ਬਿਨ ਬੱਚਿਓਂ, ਠੀਕ ਆ ਜੀ। ਮਿਲਦੀ ਪਹਾੜੇ ਤੇ ਆ, ਇੱਥੇ ਆਣ ਕੇ ਵੀਰਾਂ ਦਾ ਵੀ ਆਪਣੇ ਕੋਲ ਪਹਾੜੇ ਤੇ ਮਿਲਦੀ ਆ, ਪਰ ਨਵੀਂ ਥਾਂ ਤੇ ਜਾ ਕੇ ਹੋ ਸਕਦਾ ਵੀ ਕੋਈ ਦੋਸਤੋ ਇੱਕ ਅੱਧਾ ਡੰਗ, ਇੱਕ ਅੱਧਾ ਡੰਗ ਕੋਈ ਪਸ਼ੂ ਕੋਈ ਟੀਕਾ ਟੂਕਾ ਲੈ ਲੇ। ਤੇ ਬਾਕੀ 1-2 ਦਿਨਾਂ ਦੇ ਵਿੱਚ ਵੈਸੇ ਪਸ਼ੂ ਨੂੰ ਇੱਕ ਗੇਜ ਪੈ ਜਾਂਦੀ ਆ, ਨਵੀਂ ਥਾਂ ਤੇ ਜਾ ਕੇ ਪਸ਼ੂ ਜਿਹੜਾ ਘੁਲ ਮਿਲ ਜਾਂਦਾ, ਠੀਕ ਹੈ ਜੀ। ਤੇ 7 7.5 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ।
ਬਾਕੀ ਸੰਧੂ ਸਾਹਿਬ ਆਈ ਕੋਈ ਐਡੀ ਜ਼ਿਆਦਾ ਖਾਸ ਸੇਵਾ ਵਾਲੇ ਥਾਂ ਤੋਂ ਨਹੀਂ ਆ।
ਹਾਂਜੀ ਹਾਂਜੀ,
ਝੋਟੀ ਠੰਡੀ ਸੀਲ ਬਹੁਤ ਜ਼ਿਆਦੀ ਆ। ਠੀਕ ਹੈ, ਕਰਮਾਂ ਵਾਲੀ ਨਾ ਆ ਵੇਖੋ,
ਲਓ ਜੀ, ਹੈ ਧੀਰੀ ਆ ਬਿਲਕੁਲ, ਹੈ
ਬਿਲਕੁਲ ਧੀਰੀ ਆ। ਚਵਾ ਚੂ ਲੇਵਾ ਲੂਆ ਬੜਾ ਨਿੱਘਰ ਆ। ਤੇ ਅਸਾਰ ਆ ਕਿ ਸੰਧੂ ਸਾਹਿਬ ਚੰਗਾ ਖਵਾਉਣ ਪਿਆਉਣਗੇ ਤਾਂ ਦੁੱਧ ਵਧਣ ਦੇ ਵੀ ਚਾਂਸ ਇਹਦੇ ਹੈਗੇ ਆ, ਕਿਉਂਕਿ ਹਜੇ ਸੱਜਰ ਆ, ਕੋਈ ਬਾਹਲਾ ਲੰਬਾ ਸਮਾਂ ਨਹੀਂ, ਹਰਿਆ ਚੱਡਾ ਵਾ।
ਆ ਵੱਧ ਜੂਗਾ। ਵੇਖੋ ਜੀ, ਕੋਈ ਲੰਬਾ ਸਾਹਮਣੇ ਹਰਿਆ ਚੱਡਾ ਜੀ। ਹਾਂ
ਠੀਕ ਹੈ ਜੀ, ਤਾਂ ਰੇਟ ਬਹੁਤ ਇਹਦਾ ਜਾਇਜ਼ ਆ, 47,500 ਰੁਪਈਆ।
47.5।
ਬਿਲਕੁਲ ਜੀ, ਨੀਲੀ ਦੀ ਝੋਟੀ 47,500 ਨਾਲ 7 ਕਿਲੋ ਦੁੱਧ, ਅੱਗੇ ਗੱਬ ਵੀ
ਲੈ ਵੀ, ਵਾਹ ਜੀ ਵਾਹ, ਸਾਰੀਆਂ ਫੈਸਿਲਿਟੀਆਂ ਵਿੱਚ।
ਸਾਰੀਆਂ ਜੀ।
ਲਓ ਜੀ, 47,500 ਦੀ ਭਰਾਵੋ ਇਹ ਝੋਟੀ ਵੀਰ ਕਹਿ ਰਿਹਾ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਵਿਉਂਤ ਆ, ਵਿਚਾਰ ਆ, ਜਿੱਦਾਂ ਵੀ ਕਿਸੇ ਭਰਾ ਦੀ ਸਲਾਹ ਬਣੀ ਆਪਦੀ ਤੁਸੀਂ, ਠੀਕ ਆ ਜੀ, ਸੌਦੇ ਬਾਰੇ ਗੱਲਬਾਤ ਕਰ ਲਿਓ। ਸੋ ਇਹ ਝੋਟੀ ਦੋਸਤੋ ਆਪਾਂ ਤੁਹਾਨੂੰ ਦਿਖਾਤੀ ਆ, 47,500 ਦੇ ਵਿੱਚ ਮਿਲ ਜੂਗੀ, 7 7.5 ਕਿਲੋ ਦੁੱਧ ਹਾਜ਼ਰ ਆ। ਤੇ ਹਰਵੇਲ ਇਹ ਅੱਜ ਆਪਣੇ ਕੋਲ ਨਗ ਨੇ ਟੋਟਲ 4।
ਆ ਚਾਰ ਹੀ ਨੇ ਬਿਲਕੁਲ ਸੰਧੂ ਸਾਹਿਬ, ਹੈ ਤਾਂ ਪਸ਼ੂ ਉਧਰ ਵੀ ਹੈਗੇ ਆ, ਪਰ ਇੱਕ ਦੋ ਦਿਨ ਹਜੇ ਰੱਖ ਕੇ ਸਿੱਧੀਆਂ ਕਰਕੇ ਫਿਰ ਦੇਵਾਂਗੇ ਆਪਾਂ।
ਠੀਕ ਹੈ ਜੀ, ਤੇ ਨੰਬਰ ਇੱਕ ਕਰ ਦਿਓ ਸਾਂਝੇ ਵੀਰ।
ਹਾਂਜੀ, 9903682025, 9906382025।
ਠੀਕ ਹੈ ਜੀ।
ਲਓ ਵੀ ਕਿਸਾਨ ਵੀਰੋ, ਅੱਜ ਫਿਲਹਾਲ ਇਹ ਨਗ ਸੀਗੇ ਵੀਰ ਹਰਵੇਲ ਦੇ ਫਾਰਮ ਤੇ। ਸੋ ਪਸ਼ੂ ਤੁਸੀਂ ਦੇਖ ਲਏ ਆ, ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰ ਲਿਓ। ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣ ਡਏ ਨੇ। ਮਿਲਦੇ ਆ ਇੱਕ ਦੋਸਤੋ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।